ਸਾਰੇ ਨੂੰ ਨਾਲ ਲੈ ਕੇ ਮਾਰੇ ਛੋਕਰੇ ਕੇ ਅੱਜਿਕਮ ਜ਼ਿਆਦਾ ਟਾਈਟ ਆ ਰਹੇ। ਬਾਬਾ ਜੀ ਬਰੀ ਅਰਦਾਸ ਦੇਂਦੀ। ਹਾਂਜੀ ਬਾਬਾ ਜੀ। ਲਾਈਕ ਕੇ ਆਉਂਦੇ ਤੇ ਕੀ ਆਪਾਂ। ਆਓ ਜੀ ਤਾਂ ਉੱਧਰ ਹੀ ਨੇ। ਮਾਦੂ ਅਸੂ ਅਨੁਸਾਰ ਆਤ ਨਹੀਂ। ਸਪੈਸਿਫਿਕ ਸਹਾਇ ਨਾਮ ਸ੍ਰੀ ਉਸ ਤੋਂ ਦਿੱਕੇ ਪਾਸ ਸਾਹਿਬ ਅਸੀਦ। ਕਰੇ ਕੰਪ ਦਾ ਅਫੀਸਮਰ ਕਾਇਗੁਰ ਨਾਨਕ ਲਈ ਤੇ ਆਏ ਰੰਗਤ ਗੁਰ ਤੇ ਅਮਰਦਾਸ ਆਸਰਾਮ ਦਾ ਸਾਹਿਬ ਨੂੰ ਹੀ ਸਹਾਇ ਹਰ ਜਨ ਹਰ ਗੋਬਿੰਦ ਨਾਮ ਸੋਰਾ ਸਰੀ ਸਾਰਾ ਜੀ ਸੋਰਾ ਦੇਸ ਦੇਖਾ ਸਭ ਲੋਕ ਜੋ ਆਏ ਤੇ ਬਹਾਦਰ ਸਿੰਘ ਕਾਰਨੋਂ ਨੇ ਪਿਆਰ ਆ ਘਾਰੇ ਸਾਡੇ ਭਾਈ ਜੋ ਇਸਨਾਂ ਆਏ ਦਸਨਾ ਦਾ ਆਪਸ ਸਾਥੀ ਦਾਰ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਸਾਰੇ ਨਾਮ ਪਿਆਰਿਆਂ ਚਾਹਾਂ ਚਾਲੀ ਮਤਰਾ ਜਪੀਆਂ ਜਿਨ੍ਹਾਂ ਨਾਮ ਕਰਕੇ ਆ ਬਹੁਤ ਸ਼ੁਕਰ ਆਈ ਸੇ ਗਵਾਹੀ ਦੇਖ ਕੇ ਅਣਡਿੱਠੀਤਾ ਚਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿੰਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀ ਨਾਲ ਲੋਹਾਈਆਂ ਚਰਖੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਚੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤੇਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲਾ ਜੀ ਵਾਹਿਗੁਰੂ ਵਾਹਿਗੁਰੂ ਪੰਜਾਬ ਤੱਕ ਤਾਂ ਸਰਬੱਤ ਗੁਰੂ ਘਰਿਆਂ ਦਾ ਧਿਆਨ ਤਰਕੇ ਬੁਲਜੇ ਵਾਹਿਗੁਰੂ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੇ ਚੇਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਾਇਤ ਦੇਖ ਤਫਤ ਹੈ ਬਰਦ ਕੀ ਪੈਜ ਪੰਥ ਕੇ ਜੀਤ ਸਰੇ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਵਾਹਿਗੁਰੂ ਵਾਹਿਗੁਰੂ ਸਿੱਖੀ দান ਕੇ ਸਤਾਨ ਰਹਿਤ দান ਬਵੇਕ দান ਵੇ ਸਹਾਦਾਰ ਭਰੋਸਾ দান ਦਾਨਾ ਸਰਦਾਰ ਨਾਮਦਾਨ ਸ੍ਰੀ ਅੰਮ੍ਰਿਤ ਸਰ ਜੀ ਦੇ ਇਸ਼ਾਨ ਚੌਕੀਆਂ ਚਾਂਡੇ ਬੁੰਗੇ ਦੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਾਨ ਨਹੀਂ ਵਾ ਮਤ ਉੱਚੇ ਮਤ ਰੱਖਾ ਆਕਾਲ ਪੁਰਖ ਵਾਹਿਗੁਰੂ へ ਅੰਤਰਾ ਜਮੀ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਂ ਪੀਓ ਸ੍ਰੀ ਨਨਕਾਣਾ ਸਾਹਿਬ ਤੇ ਗੁਰਦੁਆਰਿਆਂ ਗੁਰਧਾਮਾਂ ਦੇ ਜਰਾ ਤੋਂ ਪੰਥ ਨੂੰ ਵਿਛੋੜਿਆ ਗਿਆ ਤਨਾ ਦੇ ਗਲੇ ਦਰਸੰਦਾਰ ਤੇ ਸੇਵਾ ਸੰਭਾਲ ਦਾ ਦਾਮ ਪਿਆਰੇ ਖਾਲਸਾ ਜੀ ਨੂੰ ਬਖਸ਼ਾ ਹੋ ਏ ਨਿਮਾਨਿਆਂ ਦੇ ਮਾਨ ਨੇ ਸਾਧਨਿਆਂ ਦੇ ਤਾਣ ਨੇ ਓਟਿਆਂ ਦੀ ਔਰ ਸੱਚੇ ਪਿਤਾ ਅਕਾਲ ਪੁਰਖਵਾਹਿਗੋ ਰਾਜ ਰਾਜ ਪਾਣਿ ਪਾਣਿ ਬਾਰਮ ਦੇ ਸੁਪਾਣ ਪਾਣ ਜਸਾ ਦਾਣ ਤਨ ਤਨੁ ਕਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਹੰਤੀ ਹੈ ਜੀ ਸਤਿਗੁਰੂ ਜੀ ਕਿਰਪਾ ਕਰੋ ਆਪ ਕਿਰਪਾ ਕਰਕੇ ਆਏ ਹੋਏ ਹੜਾ ਨੂੰ ਰੋਕ ਕੇ ਸਤਿਗੁਰੂ ਜੀ ਵਿੱਚ ਕਰਤਾ ਪੁਰਖ ਖਲਵਾ ਵਾਲ ਨਾ ਵਿੰਗਾ ਹੋਆ ਆਪ ਜੀ ਦੇ ਸੇਵਕ ਸਤਿਗੁਰੂ ਜੀ ਉਹ ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਕੇ ਆਪ ਜੀ ਤੇ ਉਤਰਨਾ ਲੈ ਕੇ ਕਰਕੇ ਬੇਨਤੀ ਕਰਦੇ ਹਾਂ ਸਤਿਗੁਰੂ ਜੀ ਕਿਰਪਾ ਕਰੋ ਦਇਆ ਕਰੋ ਦ੍ਰਿਸ਼ਟੀ ਕਰੋ ਮਿਹਰ ਕਰੋ ਤਾਤੀ ਵਾਓ ਨਾ ਲਗਾਈ ਪਾਰ ਭ੍ਰਮ ਸ਼ਰਣਾਈ ਚੌ ਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਭਾਈ ਸਤਿਗੁਰੂ ਜੀ ਕਿਰਪਾ ਕਰੋ ਆਤਮਾ ਨੂੰ ਸ਼ਾਂਤੀ ਬਖਸ਼ਿਸ਼ ਕਰਨੀ ਕਿਰਪਾ ਕਰਨੀ ਸਤਿਗੁਰੂ ਜੀ ਆਪ ਹਾਏ ਹੋਏ ਹਾਰ ਨੂੰ ਰੋਕ ਕਰਕੇ ਸੇਵਕਾਂ ਦੀ ਇੱਜ਼ਤ ਪਤ ਬਚਾਉਣੀ ਸਤਿਗੁਰੂ ਜੀ ਤਾਂ ਦੌਲਤ ਬਚਾਉਣੀ ਚੜ੍ਹਦੀ ਕਲਾ ਕਰੋ ਸਿੱਖਾਂ ਸੇਵਕਾਂ ਦੇ ਸਿਰ ਤੇ ਮੇਰ ਪਰ ਆਸ ਰੱਖੋ ਸਤਿਗੁਰੂ ਜੀ ਉਹ ਆਪ ਕਿਰਪਾ ਕਰਕੇ ਸਤਿਗੁਰੂ ਜੀ ਮੌਸਮ ਸੁਹਾਵਣਾ ਬਖਸ਼ਿਸ਼ ਕਰੋ ਅਤੇ ਹਾਰ ਨੂੰ ਸਤਿਗੁਰੂ ਜੀ ਤਾਂ ਕਿ ਰੋਕ ਸਕਣ ਕਿਰਪਾ ਕਰੋ ਦਇਆ ਦ੍ਰਿਸ਼ਟੀ ਕਰੋ ਮਾਨੋ ਕਾਮਨਾਵਾਂ ਸਿੱਖ ਸੰਗਤਾਂ ਦੀਆਂ ਪੂਰੀਆਂ ਕਰਨੀਆਂ ਸਰਬਤ ਦੇ ਕਾਰਜ ਰਾਸ ਕਰਨੇ ਨਾਨਕ ਨਾਮ ਚੜ੍ਹਦੀ ਕਾ ਤੇਰੇ ਭਾਣੇ ਸਰਬਤ ਦਾ ਭਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿ ਜੀ ਬੋਲੇ